ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ Kaku Heera Banali ਵਾਲਾ। ਸੋ ਪਹਿਲਾਂ ਤਾਂ ਜਿੰਨੇ ਮੇਰੇ ਪੰਜਾਬੀ ਭੈਣ ਭਰਾ ਮੈਨੂੰ ਪਿਆਰ ਕਰਦੇ ਆ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਹ ਕੱਲੀ ਕੱਲੀ ਗੱਲ ਸੁਣੋ, ਜੇ ਤਾਂ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਨਾ ਗੱਲ ਵਧੀਆ ਲੱਗੀ ਤਾਂ ਬਈ ਨਾ ਸ਼ੇਅਰ ਕਰੋ। ਪਹਿਲੀ ਗੱਲ ਤਾਂ ਮੈਂ ਵੀਡੀਓ ਪਾਉਣੀਆਂ ਬਹੁਤ ਬੰਦ ਕਰਤੀਆਂ ਬਾਈ, ਨਹੀਂ ਪਾਉਂਦੇ ਵੀਡੀਓ ਆਪਾਂ ਹਨਾ। ਤੇ ਪਰ ਮੈਂ ਅੱਜ ਪਾਉਣ ਦਾ ਮੇਰਾ ਇਹ ਸੀਗਾ ਵੀ ਆਪਾਂ ਕਹਿੰਦੇ ਨੇ ਹਨਾ, ਮਤਲਬ ਯਾਰ ਫਲਾਨੇ ਥਾਂ ਐ ਹੋ ਗਿਆ, ਧੌਂਕੇ ਥਾਂ ਆ ਗਿਆ। ਮੈਂ ਕੁੜੀਆਂ ਨੂੰ ਵੀ ਕਹਿਣਾ ਚਾਹਣਾ, ਜਿੰਨੀਆਂ ਵੀ ਕੁੜੀਆਂ ਹਨਾ, ਚਲੋ ਯਾਰ ਪਿਆਰ ਸਾਰੀ ਦੁਨੀਆ ਹੀ ਕਰਦੀ ਆ, ਆਪਾਂ ਇਹ ਨਹੀਂ ਕਹਿੰਦੇ ਹਨਾ, ਪਿਆਰ ਸਾਰੀ ਦੁਨੀਆ ਕਰਦੀ ਆ। ਚਲੋ ਸੌ ਚ ਇੱਕ ਅੱਧਾ ਭਰਾ ਹੁੰਦਾ ਉਹ ਮੇਰੇ ਵਰਗਾ ਜਿਹੜਾ ਨਹੀਂ ਕਰਦਾ ਹਨਾ। ਸੋ ਗੱਲ ਆ ਇਸ ਤਰੀਕੇ ਨਾਲ ਬਈ, ਤੇ ਪਹਿਲਾਂ ਤੁਸੀਂ ਗਲਤ ਕੰਮ ਕਰਦੇ ਹੋ ਹਨਾ, ਮੁੜ ਕੇ ਆਪ ਹੀ ਵੀਡੀਓ ਬਣਾਉਣੇ, ਕੋਈ ਵੀ ਹੈ ਚਾਹੇ ਯਾਰ ਹਨਾ, ਵੀਡੀਓ ਬਣਾਉਣੇ ਹੋ ਬਾਈ, ਤੇ ਹੋਰ ਉੱਤੋਂ ਰੱਬ ਆ ਕੇ ਬਣਾ ਗਿਆ ਵੀਡੀਓ। ਜੇ ਤੁਸੀਂ ਵੀਡੀਓ ਬਣਾਉਣੇ ਹੋ, ਇੱਕ ਤਾਂ ਬਣਾਉਂਦੀ ਆ ਮੁੰਡਾ ਬਣਾਉਂਦਾ, ਇਹ ਕੁੜੀ ਬਣਾਉਂਦੀ ਆ, ਠੀਕ ਆ। ਸੋ ਮੇਰਾ ਭਰਾ ਬਣ ਕੇ ਮੇਰੀ ਬੇਨਤੀ ਇਹੀ ਆ, ਠੀਕ ਆ, ਤੇ ਵੀ ਯਾਰ ਬੰਦੇ ਦੀ ਵੀ ਉਨੀ ਇੱਜ਼ਤ ਆ ਤੇ ਕੁੜੀ ਦੀ ਵੀ ਉਨੀ ਇੱਜ਼ਤ ਆ ਹਨਾ। ਸੋ ਮੇਰਾ ਭਰਾ ਬਣ ਕੇ ਇਦਾਂ ਦੀਆਂ ਹਰਕਤਾਂ ਨਾ ਕਰਿਆ ਕਰੋ, ਠੀਕ ਆ। ਪਹਿਲੀ ਗੱਲ, ਪੁਰਾਣੇ ਸਮੇਂ ਦੇ ਵਿੱਚ ਆਪਾਂ ਦੇਖਦੇ ਆ ਮਿੱਤਰੋ ਹਨਾ ਵੀ ਜਦੋਂ ਕੋਈ ਆਪਣੀ ਮੰਗ ਮੰਗਾਈ ਹੋ ਜਾਂਦੀ ਹੈ, ਰਿਸ਼ਤਾ ਪੱਕਾ ਹੋ ਜਾਂਦਾ, ਠੀਕ ਆ, ਕੋਈ ਬੰਦਾ ਕਹਦੇ ਵੀ ਇੱਕ ਦੂਜੇ ਦੇ ਘਰੇ ਜਾਂਦੇ ਆ, ਕੋਈ ਨਹੀਂ ਵੀਰੇ ਜਾਂਦਾ, ਵਿਆਹ ਤੋਂ ਬਾਅਦ ਸਾਰੇ ਜਾਣ ਲੱਗਦੇ ਆ ਹਨਾ, ਕੋਈ ਵੀ ਭਰਾ, ਠੀਕ ਆ। ਤੇ ਆਪਾਂ ਦੇਖਦੇ ਆ ਯਾਰ ਅੱਜ ਕੱਲ੍ਹ ਮੈਂ ਸਾਡੀ ਮਤਲਬ ਬਹੁਤ ਰਿਸ਼ਤੇਦਾਰੀਆਂ ਦੇ ਵਿੱਚ ਵੀ ਦੇਖਿਆ ਹਨਾ, ਤੇ ਵਿਆਹ ਮਤਲਬ ਹਾਲੇ ਹੋਇਆ ਨਹੀਂ ਹੁੰਦਾ, ਪਹਿਲੀ ਇੱਕ ਦੂਜੇ ਦੇ ਘਰੇ ਜਾਣ ਲੱਗ ਜਾਂਦੇ ਆ। ਕਿੱਧਰ ਨੂੰ ਜਾ ਰਿਹਾ ਪੰਜਾਬ ਆਪਣਾ, ਠੀਕ ਆ। ਸੋ ਮੈਨੂੰ ਬਾਈ ਜਿੰਨੀ ਕੁ ਮੈਨੂੰ ਨੌਲੇਜ ਆ, ਦੇਖੋ ਮੈਂ ਉਨਾ ਕੁ ਬੋਲ ਰਿਹਾ, ਤੇ ਦੇਖੋ ਮੇਰਾ ਕੋਈ ਕਿਸੇ ਨਾਲ ਲੈਣਾ ਦੇਣਾ ਨਹੀਂ। ਮੈਂ ਤਾਂ ਦੇਖੋ ਸਾਰਿਆਂ ਨੂੰ ਕਹਿਣਾ ਵੀ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਠੀਕ ਆ। ਇੱਜ਼ਤ ਸਾਰਿਆਂ ਦੀ ਇੱਕੋ ਜਿਹੀ ਹੁੰਦੀ ਆ, ਕੁੜੀ ਦੀ ਵੀ ਉਨੀ ਆ। ਤੇ ਇਹ ਆਪਾਂ ਨੂੰ ਵਹਿਮ ਹੁੰਦਾ ਹਨਾ ਵੀ ਇਕੱਲੀ ਕੁੜੀ ਦੀ ਇੱਜ਼ਤ ਬਾਹਲੀ ਵੱਡੀ ਹੁੰਦੀ ਆ ਹਨਾ, ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਆ, ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਆ ਹਨਾ। ਸੋ ਕੁੜੀ ਨੂੰ ਵੀ ਉਨੀ ਇੱਜ਼ਤ ਆ ਤੇ ਮੁੰਡੇ ਦੀ ਵੀ ਉਨੀ ਇੱਜ਼ਤ ਆ, ਠੀਕ ਆ। ਤੇ ਬਸ ਮੈਂ ਇਹੀ ਕਹਿਣਾ ਚਾਹਣਾ ਵੀ ਮੇਰਾ ਭਰਾ ਬਣ ਕੇ ਇਦਾਂ ਦੇ ਕੰਮ ਨਾ ਕਰਿਆ ਕਰੋ। ਪਹਿਲਾਂ ਹੋਟਲਾਂ ਦੇ ਵਿੱਚ ਤੁਸੀਂ ਜਾਂਦੇ ਹੋ, ਠੀਕ ਆ, ਫਿਰ ਤੁਸੀਂ ਕਦੇ ਕੁਛ ਕਰਤਾ, ਕਦੇ ਕੁਛ ਕਰਤਾ, ਇਦਾਂ ਦੀਆਂ ਹਰਕਤਾਂ ਨਾ ਕਰਿਆ ਕਰੋ ਹਨਾ। ਸੋ ਮੇਰਾ ਭਰਾ ਬਣ ਕੇ ਜੇ ਕੋਈ ਮੰਗ ਮੰਗਾਈ ਹੁੰਦੀ ਆ, ਰਿਸ਼ਤੇ ਆਪਣੇ ਪੱਕੇ ਹੁੰਦੇ ਆ ਯਾਰ, ਇਹਦਾ ਮਤਲਬ ਇਹ ਥੋੜ੍ਹੀ ਆ ਵੀ ਪਹਿਲਾਂ ਸਾਰਾ ਕੁਝ ਕਰੀ ਚੱਲੋ ਹਨਾ, ਤੇ ਮਗਰੋਂ ਨਾਲੇ ਤੁਸੀਂ ਜਿਹੜਾ ਤੁਹਾਨੂੰ ਦੇਖ ਕੇ ਹੋਰ ਵੀ ਮਤਲਬ ਕਈ ਭਰਾ ਜਿਹੜੇ ਹਨਾ ਗਲਤ ਕੰਮਾਂ ਦੇ ਵਿੱਚ ਮੰਨ ਲਓ ਵੀ ਆਉਂਦੇ ਆ, ਜਿਹੜੀ ਨੌਜਵਾਨ ਪੀੜ੍ਹੀ ਆ ਉਹਨਾਂ ਨੂੰ ਐ ਹੋ ਜਾਂਦਾ ਵੀ ਯਾਰ ਇਹਨਾਂ ਦੀ ਵੀਡੀਓ ਵਾਇਰਲ ਹੋ ਗਈ ਹਨਾ, ਤੇ ਆਪਾਂ ਵੀ ਕੁਛ ਨਾ ਕੁਛ ਇਹੋ ਜਿਹਾ ਕਰਕੇ ਦੇਖਦੇ। ਕਈ ਤਾਂ ਸੁਧਰਦੇ ਇਹ ਚੀਜ਼ ਕਰਕੇ ਹਨਾ, ਤੇ ਕਈ ਕੁੜੀਆਂ ਮਤਲਬ ਵਿਗੜਦੀਆਂ ਕੁੜੀਆਂ ਮੁੰਡੇ, ਤੇ ਕਈ ਸੁਧਰਦੇ ਆ। ਹੁਣ ਆਪਾਂ ਨੂੰ ਸਿੱਖਣ ਨੂੰ ਕੀ ਮਿਲਿਆ ਇਹਦੇ ਵਿੱਚ? ਕਲੇਸ਼ ਆ ਬਾਈ ਹਨਾ, ਤੇ ਨਾਲੇ ਮੁੜ ਕੇ ਬਾਈ ਸਾਰੀ ਉਮਰ ਬੰਦਾ ਬਾਹਰ ਨਿਕਲਣ ਜੋਗਾ ਨਹੀਂ ਰਹਿੰਦਾ। ਸੋ ਮੇਰਾ ਭਰਾ ਬਣ ਕੇ ਬੇਨਤੀ ਇਹ ਆ ਵੀ ਕੁੜੀਆਂ ਨੂੰ ਵੀ ਕਹਿਣਾ ਤੇ ਮੈਂ ਮੁੰਡਿਆਂ ਨੂੰ ਵੀ ਕਹਿਣਾ, ਭਰਾ ਬਣ ਕੇ ਇਦਾਂ ਨਾ ਕਰਿਆ ਕਰੋ, ਠੀਕ ਆ। ਤੇ ਯਾਰ ਕੋਈ ਵੀ ਆ ਚਾਹੇ ਹਨਾ, ਤੇ ਪਿਆਰ ਕਰੋ, ਆਪਾਂ ਇਹ ਨਹੀਂ ਕਹਿੰਦੇ ਪਿਆਰ ਸਾਰੀ ਦੁਨੀਆ ਹੀ ਕਰਦੀ ਹੈ ਹਨਾ, ਪਰ ਵੀ ਇਦਾਂ ਨਾ ਕਰਿਆ ਕਰੋ ਤੇ ਸਮਝਦਾਰੀ ਨਾਲ ਕੰਮ ਕਰਿਆ ਕਰੋ ਆਪਦਾ, ਕਿਉਂ ਯਾਰ ਹਨਾ, ਤੇ ਕੋਈ ਫਰਕ ਨਹੀਂ ਪੈਂਦਾ ਹੁੰਦਾ, ਸਾਰਾ ਕੁਝ ਆਪਣਾ ਹੀ ਹੁੰਦਾ ਬਾਈ ਹਨਾ, ਵਿਆਹ ਤੋਂ ਬਾਅਦ ਸਾਰਾ ਕੁਝ ਆਪਣੀ ਹੈ ਹਨਾ। ਸੋ ਮੇਰਾ ਭਰਾ ਬਣ ਕੇ ਮੈਂ ਕਿਸੇ ਨੂੰ ਗਲਤ ਨਹੀਂ ਕਹਿੰਦਾ, ਤੇ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਮੇਰਾ ਭਰਾ ਬਣ ਕੇ, ਜਿੰਨੇ ਵੀ ਮੈਨੂੰ ਪਿਆਰ ਕਰਦੇ ਆ। ਸੋ ਇੰਨੀ ਕੁ ਮੇਰੀ ਬੇਨਤੀ ਸੀਗੀ, ਤੇ ਧੰਨਵਾਦ ਬਾਈ, ਸਤਿ ਸ੍ਰੀ ਅਕਾਲ, ਤੇ ਮਿਲਦੇ ਆ ਫਿਰ ਕਿਸੇ ਹੋਰ ਵੀਡੀਓ 'ਚ।